ਹਰ ਰੋਜ਼ ਦੀ ਨਵੇਂ ਵਾਰਦਾਤਾਂ, ਹਰ ਰੋਜ਼ ਕੁੱਟਾਮਾਰੀ, ਗੁੰਡਾਗਰਦੀ। ਅੱਜ ਇੱਕ ਨੌਜਵਾਨ ਆਲਟੋ ਗੱਡੀ ਤੇ ਆ ਰਿਹਾ ਸੀ, ਦੱਸ ਰਹੇ ਆ ਇਹ ਗੱਡੀ ਹੈਗੀ PB 011 BW 4778, ਤੇ ਕੋਈ ਬੰਦੇ ਆ ਕੇ ਇਹਨੂੰ ਗੱਡੀ ਲਾ ਕੇ ਮੂਹਰੇ ਰੋਕ ਕੇ ਤੇ ਉਹ ਬੰਦੇ ਨੂੰ ਕੁੱਟਮਾਰ ਕੀਤੀ ਆ। ਐਂਬੂਲੈਂਸ ਗੱਡੀ ਲੈ ਕੇ ਗਈ ਹੈ। ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਸੀ। ਦੱਸ ਰਹੇ ਹੈ ਕਿ ਇਹ ਨੌਜਵਾਨ ਇਧਰੋਂ ਬਠਿੰਡੇ ਵਾਲੇ ਪਾਸੋਂ ਛਾਉਣੀ ਵਾਲੇ ਸੜਕ ਤੇ ਹੈ ਮੰਦਰ ਕੋਲ ਤੇ ਜਾ ਰਿਹਾ ਸੀ, ਗੱਡੀ ਰੋਕ ਕੇ ਇਹਦੀ ਕੁੱਟਮਾਰ ਕੀਤੀ ਹੈ, ਗੱਡੀ ਦੀ ਭੰਨ ਤੋੜ ਕੀਤੀ ਹੈ। ਆਹ ਗੱਡੀ ਦਾ ਨੰਬਰ ਆ PB 11 BW 4778। Police ਮੁਲਾਜ਼ਮ ਮੌਕੇ ਤੇ ਪਹੁੰਚ ਗਏ ਸੀ। ਬੰਦੇ ਦੀ ਬਚਤ ਹੋ ਗਈ, ਲੱਤਾਂ ਬਾਹਾਂ, ਲੱਤਾਂ ਕਰੈਕ ਹੋ ਗਈਆਂ, ਬੰਦੇ ਸੱਟ ਵੱਜੀ ਲੱਤਾਂ ਤੇ। ਨੌਜਵਾਨ ਸਹਾਰਾ ਵੈਲਫੇਅਰ ਸੁਸਾਇਟੀ ਵੱਲੋਂ ਨੌਜਵਾਨ ਨੂੰ ਹਸਪਤਾਲ ਪਹੁੰਚਾਉਣ ਲਈ ਐਂਬੂਲੈਂਸ ਗੱਡੀ ਆ ਗਈ ਸੀ। ਆਪਾਂ ਮੁਲਾਜ਼ਮਾਂ ਤੋਂ ਪੁੱਛਦੇ ਆਂ ਵੀ ਕੌਣ ਸੀ, ਕਿੱਥੋਂ ਹੈ। ਬਾਈ, ਸਤਿ ਸ੍ਰੀ ਅਕਾਲ ਜੀ। ਕੌਣ ਸੀ ਬਾਈ ਜੀ ਇਹ ਗੱਡੀ ਵਾਲੇ?
ਗੱਡੀ ਨੰਬਰ ਨੋਟ ਕਰ ਲਿਆ ਤਾਂ ਪਤਾ ਲੱਗ ਜੂ ਕਿੱਥੋਂ ਦੇ, ਕੌਣ ਆ, ਕੀ ਗੱਲ ਆ।
ਤੇ ਜਿਹਦੇ ਸੱਟਾਂ ਮਾਰੀਆਂ, ਇਹ ਕੌਣ ਸੀਗੇ ਜੀ?
ਇਹ ਵੀ ਸਾਨੂੰ ਨਹੀਂ ਪਤਾ, ਕਾਲਜ 'ਚ ਲੱਗਿਆ, ਪੋਲੀਟੈਕਨੀਕਲ ਕਾਲਜ।
ਠੀਕ ਹੈ ਜੀ। ਇਹ ਕਹਿੰਦੇ ਕੋਈ ਕਾਲਜ 'ਚ ਲੱਗਿਆ, ਪੋਲੀਟੈਕਨਿਕ ਕਾਲਜ 'ਚ, ਤੇ ਗੱਡੀ ਦਾ ਨੰਬਰ ਨੋਟ ਕਰ ਲਿਆ ਗਿਆ ਤੇ ਜਲਦੀ ਹੀ ਪਤਾ ਲੱਗ ਜੂ ਵੀ ਕੌਣ ਹੈ।
ਮੇਰਾ ਨਾਮ ਯਾਦਵਿੰਦਰ ਕੰਗ ਹੈ, ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਸਾਡੇ ਐਮਰਜੈਂਸੀ ਨੰਬਰ 98724667 ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਨੂੰ ਸੂਚਨਾ ਮਿਲੀ ਸੀ ਕਿ ਕੈਂਟ ਰੋਡ ਦੇ ਉੱਪਰ ਕਿਸੇ ਬੰਦੇ ਦੇ ਉੱਪਰ ਹਮਲਾ ਹੋਇਆ ਹੈ। ਤਾਂ ਸਾਡੀ ਐਮਰਜੈਂਸੀ ਟੀਮ ਨੇ ਮੌਕੇ ਤੇ ਜਾ ਕੇ ਦੇਖਿਆ, ਕੈਂਟ ਥਾਣਾ ਦੀ ਪੁਲਿਸ ਵੀ ਮੌਕੇ ਤੇ ਮੌਜੂਦ ਸੀ। ਆਲਟੋ K10 ਗੱਡੀ ਭੰਨੀ ਹੋਈ ਸੀ। ਬੰਦੇ ਨੂੰ ਕੱਢ ਕੇ ਪਹਿਲਾਂ ਕੁੱਟਿਆ ਗਿਆ, ਫਿਰ ਸਕਾਰਪੀਓ ਗੱਡੀ ਦੇ ਉੱਪਰ ਸਵਾਰ ਹੋ ਕੇ ਬੰਦੇ ਆਏ ਸੀ। ਫਿਰ ਗੱਡੀ ਸਕਾਰਪੀਓ ਉਸ ਦੇ ਉੱਪਰ ਚੜ੍ਹਾ ਦਿੱਤੀ ਗਈ, ਜਿਸ ਨਾਲ ਉਸ ਦੀ ਲੱਤ ਤੇ ਉਸ ਦੀ ਬਾਂਹ ਟੁੱਟ ਗਈ ਹੈ, ਜੋ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ, ਜਿੱਥੇ ਕਿ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਨਹੀਂ ਪਤਾ ਲੱਗਿਆ ਹਾਲੇ, ਫਿਲਹਾਲ ਉਹਦਾ ਟ੍ਰੀਟਮੈਂਟ ਚੱਲ ਰਿਹਾ ਜੀ। ਸੱਟ ਕਾਫੀ ਜ਼ਿਆਦਾ ਉਹਦੇ, ਇਸ ਲਈ ਉਸ ਤੋਂ ਸਾਰਾ ਪਤਾ ਕਰਦੇ ਹਾਂ ਜੀ।